ਸਾਰਿਆਂ ਨੂੰ ਸਲਾਮ, ਪਰਮੇਸ਼ਵਰ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਆਈਏ ਅਸੀਂ ਪਰਮੇਸ਼ਵਰ ਦੇ ਧੰਨਵਾਦ ਲਈ ਅੱਜ ਪ੍ਰਾਰਥਨਾ ਕਰਾਂਗੇ, ਜਿਨ੍ਹਾਂ ਦੇ ਜੀਵਨਾਂ ਵਿੱਚ ਪਰਮੇਸ਼ਵਰ ਆਪਣੇ ਕੰਮ ਕਰਦਾ ਆ। ਅਸੀਂ ਸਭ ਜਨ ਮਿਲ ਕੇ ਅੱਜ ਪਰਮੇਸ਼ਵਰ ਦੇ ਮਹਿਮਾ ਕਰਾਂਗੇ ਕਿ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ ਤਾਂ ਜੋ ਤੁਸੀਂ ਸਾਨੂੰ ਅੱਜ ਤੱਕ ਜਿੰਦੇ ਰੱਖਿਆ, ਸਹੀ ਸਲਾਮਤ ਰੱਖਿਆ, ਆਪਣੀ ਕਿਰਪਾ ਕੀਤੀ, ਆਪਣਾ ਅਨੁਗ੍ਰਹਿ ਸਾਡੇ ਜੀਵਨਾਂ 'ਚ ਕੀਤਾ। ਆਈਏ ਅਸੀਂ ਅੱਖਾਂ ਬੰਦ ਕਰਦੇ ਹਾਂ। ਧੰਨਵਾਦ ਹੋ ਪਿਆਰੇ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਹੋ ਮੇਰੇ ਯਿਸੂ ਰਾਜਾ। Hallelujah, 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 hallelujah. ਸਰਵ ਸ਼ਕਤੀਮਾਨ ਪਿਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸਰਵ ਸ਼ਕਤੀਮਾਨ ਪਿਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪਿਆਰੇ ਪਰਮੇਸ਼ਵਰ, ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ ਯਿਸੂ ਜੀ। ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ, ਤੁਸੀਂ ਆਦਰ ਦੇ ਜੋਗੇ ਪਰਮੇਸ਼ਵਰ ਹੋ ਯਿਸੂ ਰਾਜਾ। ਤੁਹਾਡੀਆਂ ਕੀਤੀਆਂ ਭਲਾਈਆਂ ਔਰ ਵਫਾਦਾਰੀਆਂ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੀਆਂ ਕੀਤੀਆਂ ਭਲਾਈਆਂ ਔਰ ਵਫਾਦਾਰੀਆਂ ਲਈ ਤੁਹਾਡਾ ਧੰਨਵਾਦ ਕਰਦੇ, ਤੁਹਾਡੀ ਮਹਿਮਾ ਲਈ ਤੁਹਾਡਾ ਧੰਨਵਾਦ ਕਰਦੇ ਯਿਸੂ ਰਾਜਾ। ਕਦੂਸ ਮਿਹਰਬਾਨ, ਤੁਹਾਡਾ ਸ਼ੁਕਰ ਹੋ ਯਿਸੂ ਜੀ। ਕਦੂਸ ਮਿਹਰਬਾਨ, ਤੁਹਾਡਾ ਸ਼ੁਕਰ ਹੋ ਮੇਰੇ ਸਵਰਗੀ ਪਿਤਾ। ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। Hallelujah, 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 hallelujah. ਸਭ ਜਨ ਆਪਣੀ ਪੂਰੀ ਅਧੀਨਗੀ ਦੇ ਨਾਲ ਅੱਖਾਂ ਬੰਦ ਕਰਦੇ ਹੋਏ, ਪਰਮੇਸ਼ਵਰ ਦੇ ਕੰਮਾਂ ਨੂੰ ਆਪਣੇ ਜੀਵਨ 'ਚ ਚੇਤੇ ਕਰਦੇ ਹੋਏ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਦਾ ਧੰਨਵਾਦ ਕਰੀਏ, ਇੱਕ ਇੱਕ ਜਾਨ ਪਰਮੇਸ਼ਵਰ ਦਾ ਧੰਨਵਾਦ ਕਰੀਏ। ਹਾਲੇਲੂਇਆ। ਮੇਰੇ ਸਵਰਗੀ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਮੇਰੇ ਸਵਰਗੀ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਪਵਿੱਤਰ ਪਰਮੇਸ਼ਵਰ, ਤੁਹਾਡੇ ਕੰਮਾਂ ਲਈ, ਤੁਹਾਡੇ ਉਪਕਾਰਾਂ ਲਈ ਤੁਹਾਡਾ ਧੰਨਵਾਦ ਕਰਦੀ ਹਾਂ। ਪ੍ਰਤੀ ਦਿਨ ਸਾਨੂੰ ਸੰਭਾਲ ਕੇ ਰੱਖਣ ਲਈ ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ। ਇਸ ਦੁਨੀਆ ਤੇ ਬਹੁਤ ਸਾਰੇ ਐਕਸੀਡੈਂਟ ਹੁੰਦੇ, ਦੁਰਘਟਨਾਵਾਂ ਹੁੰਦੀਆਂ ਪਿਆਰੇ ਪਰਮੇਸ਼ਵਰ, ਅਨੇਕ ਲੋਕ ਬਿਮਾਰੀਆਂ ਲਾਚਾਰੀਆਂ ਨਾਲ ਮਰ ਜਾਂਦੇ ਪਿਆਰੇ ਪਰਮੇਸ਼ਵਰ, ਲੇਕਿਨ ਅਸੀਂ ਕਿੰਨੇ ਖੁਸ਼ ਨਸੀਬ ਆ ਪਵਿੱਤਰ ਪਰਮੇਸ਼ਵਰ, ਤੁਹਾਡੇ ਨਾਂ ਦੇ ਵਿੱਚ ਜਿੰਦਾ ਆ, ਸਹੀ ਸਲਾਮਤ ਆ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ। ਜਿੰਨੇ ਭੈਣ ਭਰਾ ਆਪਣਾ ਡਰ ਔਰ ਖੌਫ ਵਿੱਚ ਤੁਹਾਡੇ ਜੀਵਨ ਬਤੀਤ ਕਰਦੇ ਯਿਸੂ ਰਾਜਾ, ਉਹਨਾਂ ਦੇ ਜੀਵਨਾਂ 'ਚ ਕੰਮ ਕਰੋ ਪਿਆਰੇ ਪਰਮੇਸ਼ਵਰ, ਉਹਨਾਂ ਦੇ ਜੀਵਨਾਂ 'ਚ ਕੰਮ ਕਰੋ ਯਿਸੂ ਰਾਜਾ। ਤੁਹਾਡਾ ਹੀ ਧੰਨਵਾਦ ਕਰਦੇ ਪਿਆਰੇ ਪਰਮੇਸ਼ਵਰ, ਤੁਹਾਡਾ ਸ਼ੁਕਰ ਹੋ ਯਿਸੂ ਰਾਜਾ। ਤੁਹਾਡਾ ਜਲਾਲ ਕਾਰੀਏ ਕਰੇ ਸਾਮਰਥੀਏ ਪਿਤਾ, ਤੁਹਾਡਾ ਜਲਾਲ ਕਾਰੀਏ ਕਰੇ ਪਿਆਰੇ ਪਰਮੇਸ਼ਵਰ। ਅਸੀਂ ਸਭ ਜਨ ਮਿਲ ਕੇ ਪਰਮੇਸ਼ਵਰ ਦੇ ਨਾਮ ਨੂੰ ਧੰਨਵਾਦ ਦਿੰਨੇ ਆ। ਅਸੀਂ ਸਭ ਜਨ ਮਿਲ ਕੇ ਪਰਮੇਸ਼ਵਰ ਦੇ ਨਾਮ ਨੂੰ ਮਹਿਮਾ ਦਿੰਨੇ ਆ, ਜਿਹਨੇ ਸਾਡੇ ਜੀਵਨਾਂ ਵਿੱਚ ਉਪਕਾਰ ਕੀਤੇ ਆ, ਸਾਡੇ ਜੀਵਨਾਂ ਵਿੱਚ ਉਹ ਵੱਡੇ ਵੱਡੇ ਕੰਮ ਕੀਤੇ ਆ। ਮੈਂ ਤੁਹਾਡਾ ਸ਼ੁਕਰ ਕਰਦੀ ਸਵਰਗੀ ਪਿਤਾ। ਹਾਲੇਲੂਇਆ, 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 ਹਾਲੇਲੂਇਆ। ਜਿੰਦੇ ਯਹੋਵਾ ਪਰਮੇਸ਼ਵਰ, ਤੁਹਾਡਾ ਧੰਨਵਾਦ ਹੋ। ਜਿੰਦੇ ਯਹੋਵਾ ਪਰਮੇਸ਼ਵਰ ਜੀ, ਤੁਹਾਡਾ ਹੀ ਧੰਨਵਾਦ ਹੋ। ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਤੁਹਾਡੇ ਨਾਂ ਨੂੰ ਆਦਰ ਮਿਲੇ, ਸਾਰਾ ਜਲਾਲ ਤੁਹਾਡੇ ਨਾਂ ਨੂੰ ਮਿਲੇ ਪਿਆਰੇ ਪਰਮੇਸ਼ਵਰ। ਸਾਡੇ ਵਿੱਚ ਕੋਈ ਖੂਬੀ, ਕੋਈ ਲਿਆਕਤ ਨਹੀਂ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ, ਅਸੀਂ ਮਿੱਟੀ ਖਾਕ ਨਿਕੰਮੇ ਆ ਯਿਸੂ ਰਾਜਾ, ਤੁਸੀਂ ਦਇਆ ਦੇ ਸਾਗਰ ਹੋ, ਦਇਆ ਦੇ ਧਨੀ ਹੋ। ਤੁਸੀਂ ਸਾਨੂੰ ਆਪਣੇ ਕੰਮਾਂ ਲਈ ਇਸਤੇਮਾਲ ਕਰਨ ਵਾਲੇ ਪਰਮੇਸ਼ਵਰ ਹੋ। ਮੈਂ ਤੁਹਾਡਾ ਸ਼ੁਕਰ ਕਰਦੀ ਯਿਸੂ ਰਾਜਾ, ਤੁਹਾਡਾ ਹੀ ਧੰਨਵਾਦ ਕਰਦੀ। ਸਾਡੇ ਸਿਰਾਂ ਤੇ ਛੱਤ ਨੂੰ ਮੁਹੱਈਆ ਕਰਨ ਵਾਲੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ। ਪ੍ਰਤੀ ਦਿਨ ਸਾਨੂੰ ਅੱਛਾ ਭੋਜਨ ਦੇਣ ਵਾਲੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ। ਸਾਡੇ ਸਰੀਰ ਉੱਤੇ ਅੱਛੇ ਵਸਤਰ ਦੇਣ ਵਾਲੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ। ਕਦੂਸ ਮਿਹਰਬਾਨ, ਤੁਹਾਡਾ ਸ਼ੁਕਰ ਹੋ, ਤੁਹਾਡਾ ਧੰਨਵਾਦ ਹੋ ਪਿਆਰੇ ਪਰਮੇਸ਼ਵਰ। ਤੁਹਾਡਾ ਜਲਾਲ ਕਾਰੀਏ ਕਰੇ ਸਾਮਰਥੀਏ ਪਿਤਾ, ਤੁਹਾਡਾ ਜਲਾਲ ਕਾਰੀਏ ਕਰੇ। ਸਭ ਜਨ ਉਹਦੀਆਂ ਕਿਰਪਾ ਨੂੰ ਯਾਦ ਕਰਦੇ ਹੋਏ ਪਰਮੇਸ਼ਵਰ ਦਾ ਧੰਨਵਾਦ ਕਰੀਏ। ਸਭ ਜਨ ਉਹਦੀ ਕਿਰਪਾ ਨੂੰ ਯਾਦ ਕਰਦੇ ਹੋਏ ਉਹਦਾ ਧੰਨਵਾਦ ਕਰੀਏ। ਮੇਰੇ ਸਵਰਗੀ ਪਿਤਾ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਮੇਰੇ ਸਵਰਗੀ ਪਿਤਾ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਅਸੀਂ ਜਿੰਨਾ ਹੀ ਤੁਹਾਡਾ ਧੰਨਵਾਦ ਕਰੀਏ, ਸਾਡੇ ਲਈ ਓਨਾ ਹੀ ਥੋੜ੍ਹਾ ਆ, ਕਿਉਂਕਿ ਤੁਸੀਂ ਮਹਿਮਾ ਦੇ ਪਰਮੇਸ਼ਵਰ ਹੋ, ਤੁਸੀਂ ਵਡਿਆਈਆਂ ਦੇ ਜੋਗੇ ਪਰਮੇਸ਼ਵਰ ਹੋ ਯਿਸੂ ਰਾਜਾ। ਅਨੁਗ੍ਰਹਿ ਪਿਤਾ, ਤੁਹਾਡਾ ਧੰਨਵਾਦ ਹੋ। ਅਨੁਗ੍ਰਹਿ ਪਿਤਾ, ਤੁਹਾਡਾ ਹੀ ਧੰਨਵਾਦ ਹੋ। ਜ਼ਿੰਦੇ ਯਹੋਵਾ ਪਰਮੇਸ਼ਵਰ, ਮੈਂ ਤੁਹਾਡਾ ਸ਼ੁਕਰ ਕਰਦੀ। ਜ਼ਿੰਦੇ ਯਹੋਵਾ ਪਰਮੇਸ਼ਵਰ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਯਿਸੂ ਰਾਜਾ। Hallelujah, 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 hallelujah. ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਸਤੂਤੀ ਸਮਰੱਥਾ ਸਾਡੇ ਪਰਮੇਸ਼ਵਰ ਦੀ, ਸਤੂਤੀ ਸਮਰੱਥਾ ਸਾਡੇ ਪਰਮੇਸ਼ਵਰ ਦੀ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯਿਸੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯਿਸੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਪਵਿੱਤਰ ਪਰਮੇਸ਼ਵਰ ਜੀ, ਤੁਹਾਡਾ ਸ਼ੁਕਰ ਹੋ। ਅਨੁਗ੍ਰਹਿ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਆਪਣੇ ਕੰਮਾਂ ਨੂੰ ਸਾਡੇ ਜੀਵਨਾਂ 'ਚ ਪ੍ਰਗਟ ਕਰਨ ਵਾਲੇ ਪਰਮੇਸ਼ਵਰ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਯਿਸੂ ਰਾਜਾ, ਤੁਸੀਂ ਕਿਹਾ ਜ਼ਮੀਨ ਅਸਮਾਨ ਦੇ ਮਾਲਿਕ ਔਰ ਖਾਲਿਕ ਹੋ ਪਿਆਰੇ ਪਰਮੇਸ਼ਵਰ, ਤੁਸੀਂ ਜ਼ਮੀਨ ਅਸਮਾਨ ਦੇ ਮਾਲਿਕ ਔਰ ਖਾਲਿਕ ਹੋ ਪਵਿੱਤਰ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ। ਦਇਆ ਦੇ ਸਾਗਰ, ਤੁਹਾਡਾ ਧੰਨਵਾਦ ਕਰਦੀ ਹਾਂ। ਇੱਕ ਇੱਕ ਦੇ ਜੀਵਨ ਵਿੱਚ ਆਪਣੇ ਕੰਮਾਂ ਨੂੰ ਕਰਨ ਵਾਲੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ। ਹਰ ਇੱਕ ਮੁਸ਼ਕਲ ਆਫਤ ਤੋਂ ਬਚਾਉਣ ਵਾਲੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ। ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਸਰਵ ਸ਼ਕਤੀਮਾਨ ਪਿਤਾ, ਕਿਉਂਕਿ ਤੁਸੀਂ ਜ਼ਿੰਦੇ ਯਹੋਵਾ ਪਰਮੇਸ਼ਵਰ ਹੋ, ਤੁਸੀਂ ਦਇਆ ਦੇ ਸਾਗਰ ਹੋ ਯਿਸੂ ਰਾਜਾ। ਅਜੀਬ ਔਰ ਅਚੰਭੇ ਮੌਜਜ਼ੇ ਸਾਡੇ ਜੀਵਨਾਂ 'ਚ ਕਰਨ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਜੇ ਅਸੀਂ ਰੂਹ ਔਰ ਸੱਚਾਈ ਨਾਲ ਤੁਹਾਡੇ ਪਿੱਛੇ ਚੱਲਣ ਵਾਲੇ ਬਣ ਜਾਈਏ, ਸੱਚਮੁੱਚ ਤੁਸੀਂ ਜੋ ਵਾਅਦੇ ਆਪਣੇ ਸਾਡੇ ਨਾਲ ਕੀਤੇ ਉਹ ਸਾਡੇ ਜੀਵਨਾਂ 'ਚ ਪੂਰੇ ਕਰਦੇ ਆ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਆ ਯੀਸ਼ੂ ਰਾਜਾ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਪਿਆਰੇ ਪਰਮੇਸ਼ਵਰ। ਉਹ ਬੰਧਨ ਜਿਹੜੇ ਹਜੇ ਵੀ ਕਈਆਂ ਦੇ ਜੀਵਨਾਂ ਵਿੱਚ ਆ ਪਿਆਰੇ ਪਰਮੇਸ਼ਵਰ, ਤੁਹਾਡੀ ਕਿਰਪਾ ਵਾਲੇ ਪਿਆਰੇ ਪਰਮੇਸ਼ਵਰ ਜੀ, ਉਹ ਇੱਕ ਇੱਕ ਦੇ ਜੀਵਨ 'ਚ ਪਿਆਰੇ ਪਰਮੇਸ਼ਵਰ ਜੀ ਕਾਇਮ ਕਰੋ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਸਾਰਾ ਆਦਰ ਔਰ ਜਲਾਲ ਤੁਹਾਡੇ ਨਾਂ ਨੂੰ ਮਿਲੇ ਯਿਸੂ ਜੀ। ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਆਪਣੇ ਪ੍ਰਭੂ ਯਿਸੂ ਮਸੀਹ ਕੇ ਨਾਮ ਮੇ, ਆਮੀਨ, ਆਮੀਨ। ਹਾਂਜੀ, ਕਿੰਨੇ ਭੈਣ ਭਰਾ ਜਿਹੜੇ ਹਰ ਰੋਜ਼ ਪਰਮੇਸ਼ਵਰ ਦੇ ਕੰਮਾਂ ਲਈ ਉਹਨਾਂ ਦਾ ਧੰਨਵਾਦ ਕਰਦੇ ਆ, ਪ੍ਰਾਰਥਨਾ ਕਰਨ ਤੋਂ ਪਹਿਲਾਂ ਉਹ ਚੀਜ਼ਾਂ ਨੂੰ ਆਪਣੇ ਜੀਵਨ ਵਿੱਚ ਯਾਦ ਕਰਦੇ ਆ ਜੋ ਤੁਹਾਡੇ ਤੋਂ ਨਹੀਂ ਸੀ, ਜੋ ਪਰਮੇਸ਼ਵਰ ਪ੍ਰਤੀ ਦਿਨ ਸਾਡੇ ਜੀਵਨਾਂ 'ਚ ਦਿੰਦਾ ਆ।
ਕਿਉਂਕਿ ਸਾਡਾ ਧੰਨਵਾਦ ਕਰਨਾ ਬਣਦਾ ਆ। ਅਸੀਂ ਦੇਖਦੇ ਹਾਂ ਕਈ ਲੋਕ ਸੜਕਾਂ ਉੱਤੇ ਸੌਂਦੇ ਆ, ਜਿਨ੍ਹਾਂ ਦੇ ਉੱਪਰ ਕੋਈ ਬਿਸਤਰਾ ਨਹੀਂ ਹੁੰਦਾ, ਜਿਨ੍ਹਾਂ ਦੇ ਉੱਤੇ ਕੋਈ ਚਾਦਰ ਲੈਣ ਨੂੰ ਨਹੀਂ ਹੁੰਦੀ, ਕੋਈ ਕੁਛ ਵੀ ਨਹੀਂ ਹੁੰਦਾ, ਉਹਨਾਂ ਦੇ ਨੀਚੇ ਵਿਛਾਉਣ ਨੂੰ ਵੀ ਨਹੀਂ ਕੁਛ ਹੁੰਦਾ, ਉੱਦਾਂ ਹੀ ਸੜਕਾਂ ਉੱਤੇ ਪਏ ਹੁੰਦੇ ਆ। ਲੇਕਿਨ ਅਸੀਂ ਕਿੰਨੇ ਖੁਸ਼ ਨਸੀਬ ਹਾਂ ਕਿ ਬਾਰਿਸ਼ ਵਿੱਚ ਅਸੀਂ ਆਪਣੇ ਘਰਾਂ ਵਿੱਚ ਹੁੰਦੇ ਹਾਂ, ਸਰਦੀ ਵਿੱਚ ਸਾਨੂੰ ਪਰਮੇਸ਼ਵਰ ਨੇ ਸਾਡੇ ਲਈ ਹਰ ਇੱਕ ਇੰਤਜ਼ਾਮ ਕੀਤਾ ਹੋਇਆ ਆ, ਤਾਂ ਪਰਮੇਸ਼ਵਰ ਦਾ ਧੰਨਵਾਦ ਸਾਡੇ ਲਈ ਜ਼ਰੂਰ ਬਣਦਾ ਆ। ਇਸੇ ਤਰ੍ਹਾਂ ਪਰਮੇਸ਼ਵਰ ਨੇ ਸਾਡੇ ਜੀਵਨ 'ਚ ਹਰ ਇੱਕ ਚੀਜ਼ ਮੁਹੱਈਆ ਕੀਤੀ ਆ। ਕਈ ਲੋਕਾਂ ਨੂੰ ਖਾਣਾ ਨਸੀਬ ਨਹੀਂ ਹੁੰਦਾ, ਲੇਕਿਨ ਅਸੀਂ ਪਰਮੇਸ਼ਵਰ ਦਾ ਸ਼ੁਕਰ ਕਰਦੇ ਹਾਂ। ਅਸੀਂ ਦੋ ਟਾਈਮ, ਤਿੰਨ ਟਾਈਮ, ਜਿੰਨੇ ਟਾਈਮ ਵੀ ਖਾਣਾ ਖਾਂਦੇ ਹਾਂ, ਪਰਮੇਸ਼ਵਰ ਸਾਨੂੰ ਅੱਛਾ ਖਾਣਾ ਮੁਹੱਈਆ ਕਰਦਾ ਆ। ਅਸੀਂ ਰਜਮੀ ਰੋਟੀ ਖਾ ਕੇ ਸੌਂਦੇ ਹਾਂ, ਪਰਮੇਸ਼ਵਰ ਦਾ ਸ਼ੁਕਰ ਕਰਦੇ ਹਾਂ। ਸਾਡੇ ਸਰੀਰ 'ਤੇ ਪਹਿਨਣ ਨੂੰ ਅੱਛੇ ਵਸਤਰ ਆ, ਗਰਮੀਆਂ ਵਿੱਚ ਗਰਮੀਆਂ ਵਾਸਤੇ, ਸਰਦੀਆਂ ਲਈ ਸਰਦੀਆਂ ਵਾਸਤੇ, ਤਾਂ ਪਰਮੇਸ਼ਵਰ ਦਾ ਧੰਨਵਾਦ ਸਾਡੇ ਲਈ ਬਣਦਾ ਆ। ਹਰ ਇੱਕ ਚੀਜ਼ ਲਈ ਸਾਡਾ ਪਰਮੇਸ਼ਵਰ ਦਾ ਧੰਨਵਾਦ ਬਣਦਾ, ਕਿਉਂਕਿ ਸਾਡਾ ਪਰਮੇਸ਼ਵਰ ਮਹਾਨ ਆ, ਸਰਵ ਸ਼ਕਤੀਮਾਨ ਪਰਮੇਸ਼ਵਰ ਆ। ਤੋ ਅਸੀਂ ਜਦੋਂ ਸੌਂਦੇ ਹਾਂ, ਪਰਮੇਸ਼ਵਰ ਸਾਨੂੰ ਮਿੱਠੀ ਪਿਆਰੀ ਨੀਂਦ ਦਿੰਦਾ ਆ। ਸੁਬਾਹ ਉੱਠਦੇ ਹਾਂ, ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਕਈ ਲੋਕ ਰਾਤ ਨੂੰ ਸੁੱਤੇ ਰਹਿ ਜਾਂਦੇ ਆ, ਤਾਂ ਪਰਮੇਸ਼ਵਰ ਦਾ ਧੰਨਵਾਦ ਬਣਦਾ ਆ ਕਿ ਪਰਮੇਸ਼ਵਰ ਜੀ, ਤੁਸੀਂ ਸਾਨੂੰ ਸੁਬਾਹ ਦੀ ਰੋਸ਼ਨੀ ਦਿਖਾਈ। ਕਈਆਂ ਭੈਣ ਭਰਾਵਾਂ ਦੇ ਬੱਚੇ ਨਹੀਂ ਹੁੰਦੇ, ਪਰਮੇਸ਼ਵਰ ਨੇ ਸਾਨੂੰ ਬੱਚੇ ਦਿੱਤੇ ਆ, ਤਾਂ ਪਰਮੇਸ਼ਵਰ ਦਾ ਧੰਨਵਾਦ ਬਣਦਾ ਆ ਕਿ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰ ਸਕੀਏ ਕਿ ਉਹਨਾਂ ਨੇ ਸਾਡੀਆਂ ਕੁੱਖਾਂ ਨੂੰ ਮੁਬਾਰਕ ਕੀਤਾ, ਉਹ ਭਰਾਵਾਂ ਨੂੰ ਮੁਬਾਰਕ ਕੀਤਾ ਜਿਨ੍ਹਾਂ ਨੂੰ ਪਰਮੇਸ਼ਵਰ ਨੇ ਔਲਾਦ ਬਖਸ਼ੀ ਆ। ਤੋ ਮੈਂ ਸ਼ੁਕਰ ਕਰਦੀ ਪਰਮੇਸ਼ਵਰ ਦਾ। ਮੈਂ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੀ ਹਾਂ, ਉਹਨਾਂ ਲਈ ਵੀ ਧੰਨਵਾਦ ਬਣਦਾ ਆ ਕਿ ਜਿਹੜੇ ਭੈਣ ਭਰਾ ਉਹ ਹਰ ਇੱਕ ਦੁੱਖ ਤਕਲੀਫ ਵਿੱਚ ਪਰਮੇਸ਼ਵਰ ਦੇ ਨਾਲ ਵਫਾਦਾਰ ਆ। ਜਿੰਨੀਆਂ ਮਰਜ਼ੀ ਤੰਗੀਆਂ ਤਕਲੀਫਾਂ ਹੋਣ, ਪਰਮੇਸ਼ਵਰ ਨੂੰ ਉਹ ਕਦੀ ਨਾ ਛੱਡਦੇ ਆ, ਨਾ ਕਦੀ ਤਿਆਗਦੇ ਆ। ਤਾਂ ਪਰਮੇਸ਼ਵਰ ਦਾ ਧੰਨਵਾਦ ਬਣਦਾ ਆ, ਕਿਉਂਕਿ ਅਸੀਂ ਪਰਮੇਸ਼ਵਰ ਵਿੱਚ ਵਫਾਦਾਰ ਆ। ਤਾਂ ਸਾਡਾ ਪਰਮੇਸ਼ਵਰ ਮਹਾਨ ਆ, ਜੋ ਹਰ ਇੱਕ ਚੀਜ਼ ਸਾਡੇ ਜੀਵਨ ਵਿੱਚ ਦੇਣ ਨੂੰ ਮੁਹੱਈਆ ਕਰਦਾ ਆ, ਔਰ ਪਰਮੇਸ਼ਵਰ ਸਾਡੇ ਲਈ ਹਿੰਮਤ ਔਰ ਤਾਕਤ ਸਾਨੂੰ ਬਖਸ਼ਦਾ ਆ ਕਿ ਅਸੀਂ ਉਹਦੇ ਵਿੱਚ ਪੂਰੇ ਔਰ ਖਰੇ ਰਹੀਏ। ਤਾਂ ਸਭ ਜਨ ਜਦੋਂ ਅਸੀਂ ਇਹ ਪ੍ਰਾਰਥਨਾ ਨੂੰ ਸੁਣੀਏ, ਪੂਰੀ ਅਧੀਨਗੀ ਦੇ ਨਾਲ ਪ੍ਰਾਰਥਨਾ ਕਰੀਏ, ਤਾਂ ਪਰਮੇਸ਼ਵਰ ਤੁਹਾਡੇ ਜੀਵਨਾਂ ਵਿੱਚ ਅਦਭੁਤ ਕੰਮ ਕਰੇਗਾ ਔਰ ਹਰ ਇੱਕ ਚੀਜ਼ ਉਹ ਮੁਹੱਈਆ ਕਰੇਗਾ, ਜੇ ਅਸੀਂ ਪਰਮੇਸ਼ਵਰ ਦੇ ਨਾਲ ਵਫਾਦਾਰ ਔਰ ਪੂਰੇ ਵਿਸ਼ਵਾਸ ਦੇ ਨਾਲ ਮੰਗਾਂਗੇ। ਸਾਰਿਆਂ ਨੂੰ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਪਰਮੇਸ਼ਵਰ ਦਾ ਧੰਨਵਾਦ ਹੋਵੇ ਕਿ ਉਹਨਾਂ ਨੇ ਸਾਨੂੰ ਇਕੱਠਿਆਂ ਨੂੰ ਮਿਲਾਇਆ ਔਰ ਅਸੀਂ ਸਭ ਜਣ ਇਕੱਠੇ ਹੋ ਕੇ ਪਰਮੇਸ਼ਵਰ ਦੀ ਮਹਿਮਾ ਕਰਦੇ ਹਾਂ। ਸਾਰਿਆਂ ਨੂੰ ਸਲਾਮ। ਆਮੀਨ।